ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਤੰਬੂ ਮਾਲ ਪਾਤਸ਼ਾਹੀ ਸੱਤਵੀਂ ਗੁਰਦੁਆਰਾ ਸਾਹਿਬ। ਗੁਰਦੁਆਰਾ ਤੰਬੂ ਮਾਲ ਸਾਹਿਬ ਪਾਤਸ਼ਾਹੀ ਸੱਤਵੀਂ। ਅੱਜ ਅਸੀਂ ਉੱਥੇ ਪਹੁੰਚੇ ਹਾਂ।
ਇਤਿਹਾਸ ਵਿਖਾ ਦੇ।
ਕਿੱਥੇ? ਹਾਂਜੀ, ਆਹ ਇਤਿਹਾਸ ਹੈ। ਇਤਿਹਾਸ ਗੁਰਦੁਆਰਾ ਸ਼੍ਰੀ ਤੰਬੂ ਮਾਲ ਸਾਹਿਬ ਪਾਤਸ਼ਾਹੀ ਸੱਤਵੀਂ, ਪਿੰਡ ਡਗਰੂ। ਇਹ ਇਤਿਹਾਸਕ ਸਥਾਨ ਸਾਹਿਬ ਸ਼੍ਰੀ ਗੁਰੂ ਹਰ ਰਾਏ ਸਾਹਿਬ ਪਾਤਸ਼ਾਹੀ ਸੱਤਵੀਂ ਦੁਆਰਾ ਚਰਨ ਛੋਹ ਪ੍ਰਾਪਤ ਹੈ। ਜਦੋਂ ਡਰੋਲੀ ਭਾਈ ਵਿਖੇ ਗੁਰੂ ਸਥਾਨ ਪਾਤਸ਼ਾਹੀ ਛੇਵੀਂ ਦੀ ਸੇਵਾ ਚੱਲ ਰਹੀ ਸੀ, ਉਸ ਸਮੇਂ ਗੁਰੂ ਜੀ ਸਿੰਘਾਂ ਸਮੇਤ ਇਸ ਸਥਾਨ ਤੇ ਠਹਿਰੇ ਸਨ ਅਤੇ ਇੱਥੋਂ ਜਾ ਕੇ ਡਰੋਲੀ ਭਾਈ ਵਿਖੇ ਸੇਵਾ ਕਰਵਾਇਆ ਕਰਦੇ ਸਨ। ਜੋ ਇਹ ਮਾਲ ਸਾਹਿਬ ਵਣ ਦਾ ਦਰਖਤ ਹੈ, ਇਹ ਉਸ ਸਮੇਂ ਦਾ ਪੁਰਾਤਨ ਦਰਖਤ ਹੈ। ਆਹ ਵਣ ਆ ਜਿਹੜਾ, ਇਹ ਉਦੋਂ ਦਾ ਦਰਖਤ। ਤੇ ਆਓ ਹੁਣ ਤੁਹਾਨੂੰ ਅਸੀਂ ਦਰਬਾਰ ਸਾਹਿਬ ਦੀ ਵੀ ਦਰਸ਼ਨ ਕਰਾਈਏ। ਆਪਾਂ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ।
ਸਤਿ ਸ਼੍ਰੀ ਅਕਾਲ।
ਇਹ ਤੰਬੂ ਮਾਲ ਸਾਹਿਬ ਗੁਰਦੁਆਰਾ ਪਿੰਡ ਡਗਰੂ ਦੇ ਵਿੱਚ ਅਸੀਂ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ।